ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਫਿਰ? ਮੈਂ ਕਿਹਾ ਚੱਲ ਅੱਜ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਟਾਈਮ ਹੈਗਾ ਸੀ ਆਪਣੇ ਕੋਲੇ, ਗੱਡੀ ਜਾਣੀ ਆਪਣੀ ਦਸ ਪੰਜਾਹ ਤੇ। ਤੇ ਪਿੱਛੇ ਮੈਂ ਫਿਰ ਆਪਣਾ ਬੈਗ ਆ, ਪਾਣੀ ਵਾਲੀ ਬੋਤਲ ਆ, ਮੈਂ ਕਿਹਾ ਸਿਰਹਾਣਾ ਬਣਾ ਲਿਆ। ਕੂਲਰ ਕਰ ਦਿੱਤਾ ਹੋਇਆ ਬੰਦ। ਮੌਸਮ ਵਧੀਆ ਅੱਜ, ਬਾਰਿਸ਼ ਦਾ ਬਣਿਆ। ਪਿੱਛੇ ਪਾਰਕ ਹੈਗੀ ਹੈ ਮਾਡਲ ਟਾਊਨ ਦੀ। ਭਾਜੀ ਅੱਜ ਆਏ ਨਹੀਂ ਆ, ਠੀਕ ਆ। ਭਾਜੀ ਨੂੰ ਅੱਜ ਨਾਰੀਅਲ ਮਿਲੇ ਨਹੀਂ ਆ, ਭਾਜੀ ਦਾ ਕਾਊਂਟਰ ਖਾਲੀ ਆ। ਤੇ ਬਾਕੀ ਆਪਣੇ ਕੋਲ ਟਾਈਮ ਹੈਗਾ ਸੀ ਅਜੇ, ਤੇ ਮੈਂ ਕਿਹਾ ਚੱਲ ਥੋੜ੍ਹੀ ਰੈਸਟ ਕਰ ਲੈਂਦੇ ਆ, ਬੈਠ ਜਾਂਦੇ ਆ। ਬਾਕੀ ਬਾਬਿਓ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਮਿੱਤਰੋ। ਬਾਕੀ ਭਰਾ ਨੇ ਕਿਹਾ ਸੀ ਤੁਹਾਨੂੰ ਮੁੱਛ ਕਿੱਦਾਂ ਦੀ ਲੱਗਦੀ ਹੈ, ਘੈਂਟ ਆ ਬਾਬਿਓ, ਦੱਸਿਆ ਜ਼ਰੂਰ ਕਰੋ। ਬਾਕੀ ਹੋਰ ਸੁਣਾਓ, ਚੜ੍ਹਦੀ ਕਲਾ 'ਚ ਸਾਰੇ? ਹਾਂਜੀ ਬਾਬਿਓ, ਆਪਣੇ ਭਾਜੀ ਆ ਗਏ ਨੇ। ਜੈ ਮਸੀਹ ਦੀ ਭਾਜੀ।
ਜੈ ਮਸੀਹ ਦੀ, ਹਾਲੇਲੂਇਆ।
ਹਾਲੇਲੂਇਆ। ਤੇ ਕੀ ਗੱਲ ਆਏ ਨਹੀਂ ਅੱਜ, ਕੀ ਗੱਲ ਲੇਟ ਹੋ ਗਏ?
ਉਹ ਯਾਰ, ਥੋੜਾ ਮੌਸਮ ਖਰਾਬ ਸੀਗਾ ਤੇ ਮਾਲ ਮੂਲ ਵੀ ਇਦਾਂ ਹੀ ਆ।
ਅੱਛਾ, ਮਾਲ ਮੂਲ ਨਹੀਂ ਮਿਲ ਰਿਹਾ?
ਹੂੰ, ਜਦੋਂ ਮੌਸਮ ਖਰਾਬ ਹੋਵੇ ਮਾਲ
ਆ ਹੀ ਨਹੀਂ ਰਿਹਾ ਪਿੱਛੋਂ?
ਨਾ, ਮਾਲ ਤਾਂ ਆਇਆ ਪਰ ਮੌਸਮ ਕਰਕੇ ਮੈਂ ਦੁਕਾਨ ਨਹੀਂ ਲਾਈ।
ਅੱਛਾ, ਮੌਸਮ ਕਰਕੇ ਲਾ ਰਹੇ। ਬਾਕੀ ਭਾਜੀ ਨੇ ਆਪਣੀ ਦੁਕਾਨ ਦੀ ਸਫਾਈ ਸਫੂਈ ਕਰ ਲਈ ਹੈ ਮਿੱਤਰੋ, ਐ ਆਪਣਾ ਝਾੜੂ ਝੂੜੂ ਮਾਰ ਕੇ ਸਾਫ਼ ਕਰ ਲਈ ਹੈ। ਬਸ ਭਾਜੀ ਦਾ ਕਾਊਂਟਰ ਖਾਲੀ ਆ, ਮੌਸਮ ਦੇ ਕਰਕੇ ਭਾਜੀ ਨੇ ਮਾਲ ਮੂਲ ਲਾਇਆ ਨਹੀਂ ਅੱਜ, ਨਾ ਮੰਗਾਇਆ ਹੀ ਆ। ਭਾਜੀ ਹੋਰ ਕਿੱਦਾਂ ਘਰੇ?
ਬਾ ਵਧੀਆ, ਕਿਰਪਾ ਪ੍ਰਭੂ ਦੀ, ਧੰਨਵਾਦ, thank you Jesus.
Okay ਜੀ। ਜੀ ਬਾਬਿਓ, ਆਪਾਂ ਚੱਲ ਪਏ ਆ, ਭਾਜੀ ਕੋਲ ਆ ਗਿਆ ਮੈਂ ਉੱਠ ਕੇ। ਉਹ ਭੋਲਾ ਦੇ ਪਿੱਛੇ ਸੋਨੂ ਆ। ਸਕੂਲ ਦਾ ਹੋ ਰਿਹਾ ਸਾਡੇ ਟਾਈਮ, ਸਾਢੇ ਦਸ ਜਾਣੀਆਂ ਬੱਸਾਂ ਲੈ ਕੇ ਅੰਦਰ। ਬਾਕੀ ਆ ਪਿੱਛੇ ਦੁੱਗਰੀ ਵਾਲਾ ਰੋਡ ਚੱਲ ਰਿਹਾ। ਬਾਬਿਓ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਮਿੱਤਰੋ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ। ਬਾਕੀ ਸੋਨੂ ਤੇ ਭੋਲਾ ਪਤਾ ਨਹੀਂ ਕੀ ਗੱਲਬਾਤ ਕਰਦੇ ਜਾਂਦੇ, ਪਤਾ ਨਹੀਂ ਕੀ ਦਿਖਾਈ ਜਾਂਦਾ। ਨੂੰ ਰਹਿ ਗਏ ਆ, ਟਾਈਮ ਹੋ ਗਿਆ ਸਾਡਾ, ਸਕੂਲੇ ਲੈ ਕੇ ਚੱਲੇ ਆਪਾਂ ਬੱਸ ਅੰਦਰ ਹੁਣ। ਟੈਂਪੂ ਟਰੈਵਲ ਹੀ ਆ, ਬੱਸ ਤਾਂ ਨਹੀਂ ਆ ਹੁਣ, ਪਤਾ ਨਹੀਂ ਕਿਹੜਾ ਆ ਗਿਆ ਬੰਦਾ। ਤੇ ਬਾਕੀ ਬਾਬਿਓ ਫਿਰ ਮਿਲਦੇ ਆ ਤੁਹਾਨੂੰ। ਹੁਣ ਮੈਂ ਜਾ ਰਿਹਾ ਸਕੂਲੇ ਆਪਣੀ ਬੱਸ ਅੰਦਰ ਲੈ ਕੇ, ਬੱਸ ਨਹੀਂ ਸੱਚ, sorry, tempo travel. Like comment share ਕਰ ਦਿਆ ਕਰੋ ਮਿੱਤਰੋ। ਹੋਰ ਚੜ੍ਹਦੀ ਕਲਾ ਜੋ। ਬਾਹਰ ਲਾਈਨ ਲੱਗੀ ਹੋਈ ਹੈ ਬਾਬਿਓ ਗਲੀ 'ਚ, ਦੋ ਤਿੰਨ ਮਿੰਟ ਪਏ ਆ ਜੇ। ਬਾਕੀ ਪੱਖਾ ਚੱਲ ਰਿਹਾ ਆਪਣੇ ਸਿਰ ਤੇ, ਗਰਮੀ ਬੜੀ ਆ, ਪੱਖੇ ਲਾ ਕੇ ਦਿੱਤੇ ਹੋਏ ਆ ਬੱਚਿਆਂ ਨੂੰ। ਏਸੀ ਉਸੀ ਤਾਂ ਹੈ ਨਹੀਂ ਆਪਣੀ ਗੱਡੀ 'ਚ ਜੀ। ਬਾਕੀ ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ ਜਾਂ ਮਿੱਤਰੋ? ਚਲੋ ਬਾਬਿਓ ਠੀਕ ਆ, ਫਿਰ ਮਿਲਦੇ ਆ। ਆਪਣਾ ਸਕੂਲ ਵਾਲਾ ਗੇਟ ਆ ਗਿਆ, ਗੇਟ ਖੁੱਲਿਆ ਅੱਜ ਥੋੜਾ ਲੇਟ ਹੀ ਆ। ਬਾਕੀ ਉਹ ਸਾਹਮਣੇ ਗੇਟ ਆ। ਚਲੋ ਮਿਲਦੇ ਆ ਫਿਰ ਬਾਅਦ ਚ। ਬੱਸਾਂ ਜਾ ਰਹੀਆਂ ਸਾਡੇ ਅੰਦਰ ਸਕੂਲ ਦੇ, ਉਹ ਸਾਹਮਣੇ ਗੇਟ ਦੇਖ ਰਹੇ ਹੋ ਸਾਡੇ ਸਕੂਲ ਦਾ।
ਬਾਕੀ ਇੱਕ ਸਾਡਾ ਜੱਸ ਭਾਜੀ ਆ, ਠੀਕ ਆ, ਗੱਡੀ ਤੇ ਲਿਖਿਆ ਪ੍ਰਧਾਨ, ਫੋਟੋ ਲੱਗੀ ਆ ਬਾਬਾ ਦੀਪ ਸਿੰਘ ਦੀ, ਚੱਕ ਦੇ ਫੱਟੇ। ਬਾਕੀ ਸਕੂਲੇ ਆ ਗਏ ਆ ਬਾਬਿਓ। ਆ ਸਾਡਾ ਸਕੂਲ ਆ, ਹੁਣ ਇੱਥੇ ਗੱਡੀਆਂ ਕਰਾਂਗੇ ਪਾਰਕਿੰਗ। ਉਹ ਸਾਡਾ ਰਾਜਾ ਭਰਾ, ਉਹ ਸਾਡੀ ਆਂਟੀ ਜੀ ਛਾਵੇਂ ਖੜੀ ਆ। ਸਕੂਲ ਆ ਗਿਆ ਮੈਂ, ਅੰਬ ਦੀ ਛਾਂ ਆ ਠੰਡੀ, ਇੱਥੇ ਖੜੀ ਆ। ਪਤਾ ਨਹੀਂ ਕੀ ਕਹਿ ਰਹੇ ਹੋ ਆਂਟੀ। ਉਹ ਖੜੀ ਆਪਣੀ ਲਾਡੋ ਰਾਣੀ, ਠੀਕ ਹੈ। ਸਾਢੇ ਗਿਆਰਾਂ ਛੁੱਟੀ ਹੋਏਗੀ। ਇੱਥੇ ਛਾਂ ਹੈਗੀ ਸੀ ਮਾੜੀ ਜਿਹੀ ਰੁੱਖ ਥੱਲੇ। ਆ ਪਿੱਛੇ ਪਿੱਲਰ ਆ ਸਾਡੇ, ਗਰਾਊਂਡ 'ਚ ਲਾਈਟਾਂ ਲੱਗੀਆਂ ਹੋਈਆਂ। ਫਿਰ ਇੱਥੇ ਛਾਵੇਂ ਬੈਠ ਗਿਆ ਮਿੱਤਰੋ। ਮਿਲਦੇ ਆ ਤੁਹਾਨੂੰ ਫਿਰ ਬਾਅਦ 'ਚ। ਹੋਰ ਤੁਸੀਂ ਸੁਣਾਓ, ਸਾਰੇ ਠੀਕ ਠਾਕ ਹੋ? ਵੀ ਆ ਤੁਸ਼ਾਗਰ ਆ, ਮੇਰੇ ਨਾਲ ਸਕੂਲ ਜਾਂਦਾ। ਇਹ ਗਣਪਤੀ ਦੀ ਮੂਰਤੀ ਰੱਖਦੇ ਨੇ ਔਰ ਇਹ ਮੈਨੂੰ ਦਿਖਾਉਣ ਲਈ ਆਇਆ ਸੀ। ਬਹੁਤ ਵਧੀਆ, ਕੰਗ੍ਰੈਚੁਲੇਸ਼ਨ ਤੁਸ਼ਾਗਰ।
Thank you.
ਆ ਪਿੱਛੇ ਬੜਾ ਸੋਹਣਾ ਦੇਖ ਸਕਦੇ ਹੋ, ਪੇੜ ਬਹੁਤ ਵੱਡੀ ਲਾਈ ਹੋਈ ਹੈ ਇਹਨਾਂ। ਆ ਬੱਚੇ ਖੇਡ ਰਹੇ ਆ, ਘੈਂਟ ਗੱਲਬਾਤ ਆ। ਇਹ ਹਰ ਸਾਲ ਹੀ ਲਾਉਂਦੇ, ਬਾਕੀ ਤੁਸ਼ਾਗਰ ਦੱਸਦਾ ਹੈ। ਤੁਸ਼ਾਗਰ, ਕਿੰਨੇ ਸਾਲਾਂ ਤੋਂ ਲਾ ਰਹੇ ਹੋ?
ਇਹ ਹੋ ਗਏ ਸਾਨੂੰ ਚਾਲੀ ਸਾਲ ਇਸ
ਅੱਛਾ, ਚਾਲੀ ਸਾਲ ਹੋ ਚੱਲੇ। ਪਹਿਲਾਂ ਕੌਣ ਲਾਉਂਦੇ ਸੀ?
ਮੇਰੇ ਪਾਪਾ ਪੰਜਾਬ ਤੋਂ, ਦਾਦੂ ਪਹਿਲਾਂ ਪੰਜਾਬ ਤੋਂ ਲਿਆਏ ਸੀ।
ਅੱਛਾ, ਚੱਲ ਠੀਕ ਆ ਬਾਬਿਆ। ਦੇਖੋ ਕਿੱਡਾ ਘੈਂਟ ਆ, ਇਹਨਾਂ ਰੱਖੀ ਹੈ ਗਣਪਤੀ ਦੀ ਮੂਰਤੀ। ਚੱਲ ਠੀਕ ਹੈ, God bless you.
Bye.
Bye. ਬੱਚੇ ਛੱਡ ਆਏ ਆਪਾਂ, ਉਹ ਪਿੱਛੇ ਖੜੀ ਆਪਣੀ ਲਾਡੋ ਰਾਣੀ। ਇਹ ਪਾਰਕਿੰਗ ਆ ਸਾਡੀ। ਮੈਂ ਤਾਂ ਹੁਣ ਆਂਟੀ ਬੈਠੇ ਛਾਵੇਂ। ਆਂਟੀ ਨੂੰ ਗਰਮੀ ਵਾਹਵਾ ਹੀ ਲੱਗਣ ਡਈ ਜਾਪਦੀ। ਆਂਟੀ ਜੀ, ਛਾਂ ਠੰਡੀ ਹੈ ਦਰੇਕਾਂ ਦੀ, ਹਵਾ ਚੱਲ ਰਹੀ ਹੈ ਬਾਬਿਓ, ਧਰੇਕਾਂ ਦੀ ਛਾਂ ਠੰਡੀ ਠੰਡੀ। ਪਿੱਛੇ ਘਟੋਨੀਆਂ ਵੀ ਲੱਗੀਆਂ ਹੋਈਆਂ ਜੇ। ਅਸੀਂ ਤਾਂ ਮਾਝੇ ਵਾਲੇ ਘਟੋਨੀਆਂ ਹੀ ਕਹਿੰਦੇ ਆ, ਬਾਕੀ ਭਾਦਾ ਪਤਾ ਨਹੀਂ ਕੀ ਕਹਿੰਦੇ ਆ ਬਾਕੀ ਸਾਰੇ। ਬੱਚੇ ਤਾਂ ਛੱਡ ਕੇ ਆ ਗਏ ਆ ਬਾਬਿਓ, ਵਿਹਲਾ ਹੋ ਕੇ। ਇੱਕ ਚਾਲੀ ਵਾਲੇ ਤਿੰਨ ਵਜੇ ਕੇ ਘਰ ਚੱਲਿਆ ਸੀ। ਉਹ ਪਾਰਕਿੰਗ ਤੇ ਮੋਟਰਸਾਈਕਲ ਡਿੱਗ ਗਿਆ ਆਪਣੇ ਘੋੜੇ ਦੀ ਗਾੜੀਓਂ, ਸ਼ੋ ਜੀ ਖਰਾਬ ਹੋ ਗਈ ਆ। ਬਾਕੀ ਹੁਣ ਪਾਵਾਂਗਾ। ਆਹ ਸਪੇਅਰ ਪਾਰਟ ਦੀ ਦੁਕਾਨ ਆ ਆਹ ਪਿੱਛੇ ਮੇਰੇ। ਉਹ ਅੰਕਲ ਮਿਸਤਰੀ ਆ, ਇਹਨਾਂ ਕੋਲ ਠੀਕ ਕਰਾਵਾਂਗਾ। ਉਹ ਖੜਾ ਆਪਣਾ ਬਾਬਾ ਬੰਬੂਗਾ। ਆ ਗਈ ਮਿੱਠੀ, ਖਾਏਗੀ ਹੁਣ ਮੇਰੇ ਨਾਲ ਦਾਲ ਚੌਲ। ਮਿੱਠੀ ਆ ਜਾ ਓਏ, ਮਿੱਠੀ ਆ ਜਾ। ਪ੍ਰਧਾਨ ਜੀ ਉਹ ਬੈਠੇ। ਪ੍ਰਧਾਨ ਜੀ ਆ ਜਾਓ, ਚੌਲ ਖਾ ਲਓ। ਮਿੱਠੀ ਆ ਜਾ ਓਏ। ਦਾਲ ਚੌਲ ਬਣੇ ਸੀ ਬਾਬੇ ਉਹ ਘਰੇ, ਮੱਖਣ ਪਾ ਲਿਆ, ਥੋੜੇ ਪਿਆਜ਼ ਲੈ ਲਏ ਨਾਲ। ਮਿੱਠੀ ਆ ਲੱਗੀ ਹੋਈ ਆ। ਆ ਗਿਆ ਸੀ ਮੈਂ ਘਰੇ, ਹੁਣ ਖਾਣ ਲੱਗਾ ਮੈਂ ਦਾਲ ਚੌਲ। ਆ ਜਾਓ ਬਾਬਿਓ, ਖਾ ਲਓ ਤੁਸੀਂ ਵੀ।